ਕਰੋ ਜੀ ਦਰਸ਼ਨ ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ ਪਾਤਸ਼ਾਹੀ ਦਸਵੀਂ ਤਲਵੰਡੀ ਸਾਬੋ। ਗੁਰਦੁਆਰਾ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਜੀ ਅੱਜ ਦੀ ਵੀਡੀਓ ਦੇ ਵਿੱਚ, ਤੇ ਬਣੇ ਰਹੋ ਵੀਡੀਓ ਦੇ ਲਾਸਟ ਤੱਕ। ਇਹ ਅੰਦਰ ਗੁਰਦੁਆਰਾ ਸਾਹਿਬ ਦਰਬਾਰ ਹੈ ਜੀ, ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਬਠਿੰਡਾ। ਦਰਸ਼ਨ ਕਰ ਰਹੇ ਹੋ ਤੁਸੀਂ। ਇਹ ਜਦੋਂ ਗੁਰੂ ਸਾਹਿਬ ਇੱਥੇ ਆਏ ਸੀਗੇ, ਇਹ ਤੁਹਾਨੂੰ ਦੱਸਦੇ ਹਾਂ ਜੀ। ਭਾਈ ਡੱਲ ਸਿੰਘ ਆਪਣੇ ਨਾਲ ਚਾਰ ਸੌ ਘੋੜਸਵਾਰ ਤੇ ਕਿਸਾਨਾਂ ਨੂੰ ਲੈ ਕੇ ਤਲਵੰਡੀ ਸਾਬੋ ਤੋਂ ਬਾਰਾਂ ਕਿਲੋਮੀਟਰ ਦੂਰ ਪਿੰਡ ਬੰਗੀ ਨਿਹਾਲ ਸਿੰਘ ਵਾਲੀ ਵਿਖੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਸਵਾਗਤ ਲਈ ਪਹੁੰਚਦਾ ਤੇ ਭਿਆਨਕ ਜੰਗਲ ਹੈ ਤੇ ਦੁਪਹਿਰ ਦਾ ਸਮਾਂ, ਇੱਕ ਪਿੱਪਲ ਖੜ੍ਹਾ ਹੈ ਤੇ ਨੇੜੇ ਸੁੱਕਾ ਖੂਹ ਹੈ। ਭਾਈ ਡੱਲ ਸਿੰਘ ਗੁਰੂ ਸਾਹਿਬ ਜੀ ਦੇ ਸਾਹਮਣੇ ਹੱਥ ਜੋੜ ਕੇ ਖੜ੍ਹਾ ਹੈ। ਆ ਚਿੱਤਰ ਦੇ ਵਿੱਚ ਤੁਸੀਂ ਦੇਖ ਰਹੇ ਹੋ ਭਾਈ ਡੱਲ ਸਿੰਘ, ਸਾਹਮਣੇ ਸੁੱਕਾ ਖੂਹ ਹੈ ਤੇ ਇਹ ਦਰਖਤ ਹੈ ਜੀ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਆ ਕੇ ਬੈਠੇ ਸਨ ਜਦੋਂ ਮੁਕਤਸਰ ਤੋਂ ਬਾਅਦ ਇੱਧਰ ਆਏ ਸੀਗੇ ਤਲਵੰਡੀ ਸਾਬੋ। ਇਸ ਚਿੱਤਰ ਦੇ ਵਿੱਚ ਦੇਖ ਰਹੇ ਹੋ ਜੀ, ਭਾਈ ਡੱਲ ਸਿੰਘ ਗੁਰੂ ਗੋਬਿੰਦ ਸਿੰਘ ਜੀ ਅਤੇ ਉਹਨਾਂ ਨਾਲ ਆਏ ਸਿੰਘਾਂ ਅਤੇ ਆਪਣੇ ਸਾਥੀਆਂ ਸਮੇਤ ਦਮਦਮਾ ਸਾਹਿਬ ਤਲਵੰਡੀ ਸਾਬੋ ਪਹੁੰਚਦਾ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਸਵਾਗਤ ਲਈ ਭਾਈ ਡੱਲੇ ਦਾ ਪਰਿਵਾਰ, ਇਲਾਕੇ ਦੇ ਪਤਵੰਤੇ ਸੱਜਣ ਤੇ ਸਾਧ ਸੰਗਤ ਪਹਿਲਾਂ ਹੀ ਪਹੁੰਚੀਆਂ ਹੋਈਆਂ ਸਨ ਤੇ ਸ਼ਾਮ ਦਾ ਸਮਾਂ ਤੇ ਸਾਰੇ ਪਤਵੰਤੇ ਸੱਜਣ ਅਤੇ ਸੰਗਤਾਂ ਗੁਰੂ ਸਾਹਿਬ ਨੂੰ ਭੇਟਾਵਾਂ ਪੇਸ਼ ਕਰ ਰਹੀਆਂ ਨੇ। ਇਸ ਚਿੱਤਰ ਦੇ ਵਿੱਚ ਇਹ ਦਿਖਾਇਆ ਗਿਆ ਜੀ। ਅੱਗੇ ਹੈ ਜੀ, ਭਾਈ ਡੱਲ ਸਿੰਘ ਦੇ ਕਹਿਣ ਤੇ ਗੁਰੂ ਗੋਬਿੰਦ ਸਿੰਘ ਜੀ ਸਿੰਘਾਂ ਸਮੇਤ ਭਾਈ ਡੱਲ ਸਿੰਘ ਜੀ ਦੇ ਨਿਵਾਸ ਸਥਾਨ ਕਿਲ੍ਹੇ ਵਿੱਚ ਜਾਂਦੇ ਨੇ। ਡੱਲ ਸਿੰਘ ਦਾ ਕਿਲ੍ਹਾ ਸੀ ਇੱਥੇ, ਤੇ ਭਾਈ ਡੱਲ ਸਿੰਘ ਪਰਿਵਾਰ ਸਮੇਤ ਆਪ ਗੁਰੂ ਪਾਤਸ਼ਾਹ ਤੇ ਸੰਗਤਾਂ ਜੀ ਨੂੰ ਲੰਗਰ ਛਕਾਉਣ ਦੀ ਸੇਵਾ ਕਰਦੇ ਨੇ। ਭਾਈ ਡੱਲ ਸਿੰਘ ਘੋੜਾ, ਦੁਸ਼ਾਲਾ ਤੇ ਮਾਇਆ ਗੁਰੂ ਜੀ ਨੂੰ ਭੇਂਟ ਕਰਦਾ ਹੈ। ਤੇ ਅਗਲੇ ਚਿੱਤਰ ਦੇ ਵਿੱਚ ਦੇਖ ਰਹੇ ਹਾਂ, ਗੁਰੂ ਗੋਬਿੰਦ ਸਿੰਘ ਜੀ ਉੱਚੇ ਟਿੱਲੇ ਉੱਤੇ ਜਾਂਦੇ ਨੇ। ਇਸ ਸਥਾਨ ਤੇ ਪਹਿਲਾਂ ਹੀ ਗੁਰੂ ਤੇਗ ਬਹਾਦਰ ਜੀ ਆਏ ਸਨ। ਉਹਨਾਂ ਨੇ ਉਸ ਵੇਲੇ ਫਰਮਾਇਆ ਸੀ ਕਿ ਇੱਥੇ ਮਹਾਂਬਲੀ ਯੋਧਾ ਆ ਕੇ ਬੈਠੇਗਾ। ਟਿੱਲੇ ਦੇ ਆਸ-ਪਾਸ ਬਹੁਤ ਸਫਾਈ ਹੈ, ਜੋ ਕਲਗੀਧਰ ਪਾਤਸ਼ਾਹ ਜੀ ਨੂੰ ਚੰਗਾ ਲੱਗਿਆ। ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਕਿ ਇਹ ਤਾਂ ਅਨੰਦਪੁਰ ਸਾਹਿਬ ਵਾਲਾ ਦਮਦਮਾ ਹੈ, ਤੇ ਗੁਰੂ ਸਾਹਿਬ ਜੀ ਨੇ ਇੱਥੇ ਬਿਰਾਜਣ ਲਈ ਪਲੰਘ ਮੰਗਵਾਇਆ ਤੇ ਆਪਣਾ ਕਮਰ ਕੱਸਾ ਖੋਲ੍ਹ ਕੇ ਉੱਥੇ ਸ਼ਸਤਰ ਰੱਖੇ। ਗੁਰੂ ਸਾਹਿਬ ਜੀ ਨੇ ਇਸੇ ਦਮਦਮੇ ਉੱਪਰ ਹੀ ਨਿਵਾਸ ਰੱਖਿਆ। ਇੱਥੇ ਰਹੇ ਸੀ ਗੁਰੂ ਗੋਬਿੰਦ ਸਿੰਘ ਜੀ। ਅੱਗੇਲੇ ਚਿੱਤਰ ਵਿੱਚ ਹੈ ਜੀ, ਗੁਰੂ ਗੋਬਿੰਦ ਸਿੰਘ ਜੀ ਨੇ ਗੁਰੂਸਰ ਸਰੋਵਰ ਦੀ ਕਾਰ ਆਪਣੀ ਢਾਲ ਨਾਲ ਪੰਜ ਢਾਲੇ ਭਰ ਕੇ ਕੱਢੀ। ਆਹ ਦੇਖ ਰਹੇ ਹੋ ਸਕਰੀਨ ਦੇ ਉੱਪਰ ਚਿੱਤਰ ਦੇ ਵਿੱਚ ਦਰਸਾਇਆ ਗਿਆ। ਤੇ ਇਸ ਤੋਂ ਪਹਿਲਾਂ ਗੁਰੂ ਤੇਗ ਬਹਾਦਰ ਜੀ ਨੇ ਗੁਰੂਸਰ ਸਰੋਵਰ ਦੀ ਕਾਰ ਆਪਣੇ ਦੁਸ਼ਾਲੇ ਨਾਲ ਕੱਢੀ ਸੀਗੀ।
ਗੁਰੂ ਤੇਗ ਬਹਾਦਰ ਜੀ ਉਹਨਾਂ ਨੇ ਜਿਹੜੀ ਇਹਦੀ ਕਾਰ ਸੀ ਉਹ ਆਪਣੇ ਦੁਸ਼ਾਲੇ ਨਾਲ ਕੱਢੀ ਸੀ। ਇਸ ਲਈ ਇਹ ਲੋਕ ਕਹਾਵਤ ਬਣ ਗਈ ਕਿ ਨੌਵੇਂ ਨੇ ਦੁਸ਼ਾਲੇ ਨਾਲ, ਦਸਵੇਂ ਨੇ ਢਾਲੇ ਨਾਲ। ਗੁਰੂ ਪਾਤਸ਼ਾਹ ਦੇ ਸਮੇਂ ਸੰਗਤਾਂ ਗੁਰੂਸਰ ਸਰੋਵਰ ਦੀ ਸੇਵਾ ਕਰਦੀਆਂ ਹੋਈਆਂ। ਉਸ ਟਾਈਮ ਗੁਰੂਸਰ ਸਰੋਵਰ ਦੀ ਜਿਹੜੀ ਸੇਵਾ ਉਹ ਚੱਲ ਰਹੀ ਸੀ, ਇਹ ਚਿੱਤਰ ਦੇ ਵਿੱਚ ਦਰਸਾਇਆ ਗਿਆ। ਅੱਗੇ ਜੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਅਤੇ ਭਾਈ ਡੱਲ ਸਿੰਘ ਖੜ੍ਹੇ ਹਨ ਤੇ ਗੁਰੂ ਪਾਤਸ਼ਾਹ ਭਾਈ ਡੱਲ ਸਿੰਘ ਨੂੰ ਕਹਿੰਦੇ ਹਨ ਕਿ ਦੇਖ ਭਾਈ ਡੱਲ ਸਿੰਘ, ਉਹ ਸਾਹਮਣੇ ਕਣਕਾਂ, ਅੰਬਾਂ ਦੇ ਦਰਖਤ, ਪਾਣੀ ਦੀਆਂ ਨਹਿਰਾਂ। ਇੰਨਾ ਸੁਣ ਕੇ ਭਾਈ ਡੱਲ ਸਿੰਘ ਕਹਿੰਦਾ ਕਿ ਮਹਾਰਾਜ, ਪਾਣੀ ਨਹੀਂ, ਰੇਤਾ ਚਮਕ ਰਿਹਾ। ਇੱਥੇ ਫਲਾਂ ਦੇ ਦਰਖਤ ਕਿੱਥੇ, ਇੱਥੇ ਤਾਂ ਅੱਕ ਹਨ। ਮਹਾਰਾਜ, ਇੱਥੇ ਮਾਰੂ ਜ਼ਮੀਨ, ਇੱਥੇ ਕਣਕਾਂ ਕਿੱਥੇ? ਗੁਰੂ ਸਾਹਿਬ ਜੀ ਨੇ ਕਿਹਾ ਕਿ ਭਾਈ ਡੱਲ ਸਿੰਘ, ਜੇ ਤੂੰ ਅੱਜ ਹਾਂ ਕਹਿ ਦਿੰਦਾ ਤਾਂ ਇਹ ਸਾਰਾ ਕੁਝ ਅੱਜ ਹੀ ਹੋ ਜਾਣਾ ਸੀ। ਹੁਣ ਤੇਰੀਆਂ ਪੀੜ੍ਹੀਆਂ ਦੇਖਣਗੀਆਂ ਗੁਰੂ ਸਾਹਿਬ ਦੇ ਕਹੇ ਬਚਨ ਸੱਚ ਹੋ ਰਹੇ ਹਨ। ਅੱਜ ਜਦੋਂ ਕਿਤੇ ਤੁਸੀਂ ਤਲਵੰਡੀ ਸਾਬੋ ਆਓ ਤੇ ਤਲਵੰਡੀ ਸਾਬੋ ਦੇ ਏਰੀਏ ਦੇ ਵਿੱਚ ਹਰੀਆਂ ਭਰੀਆਂ ਕਣਕਾਂ ਤੇ ਨਹਿਰਾਂ ਤੁਹਾਨੂੰ ਦਿਖਣਗੀਆਂ, ਕਿਉਂਕਿ ਮਾਰੂਥਲ ਦਾ ਏਰੀਆ, ਰੇਤਾ ਇੱਥੇ ਅੱਜ ਵੀ ਤੁਹਾਨੂੰ ਦਿਖੇਗਾ, ਪਰ ਫਸਲਾਂ ਇੱਥੇ ਬਹੁਤ ਜ਼ਿਆਦਾ ਹੁਣ ਵਧੀਆ ਹੁੰਦੀਆਂ ਨੇ। ਤੇ ਸਾਰਾ ਏਰੀਆ ਘੁੰਮ ਕੇ ਦੇਖਿਓ ਆਸ-ਪਾਸ ਦਾ। ਇੱਧਰ ਦਮਦਮਾ ਸਾਹਿਬ ਤਲਵੰਡੀ ਸਾਬੋ ਦੇ ਸਥਾਨ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀਵਾਨ ਵਿੱਚ ਬੈਠੇ ਹਨ। ਸਿੱਖ ਸੰਗਤਾਂ ਦਾ ਇਕੱਠ ਹੈ। ਸਜੇ ਹੋਏ ਦੀਵਾਨ ਵਿੱਚ ਮਾਤਾ ਸੁੰਦਰ ਕੌਰ ਜੀ ਅਤੇ ਮਾਤਾ ਸਾਹਿਬ ਕੌਰ ਜੀ ਆਉਂਦੀਆਂ ਹਨ, ਜੋ ਭਾਈ ਮਨੀ ਸਿੰਘ ਜੀ ਨਾਲ ਦਿੱਲੀ ਤੋਂ ਆਈਆਂ ਸਨ। ਇਹ ਦੀਵਾਨ ਦੇ ਵਿੱਚ ਬੈਠੇ ਜੀ ਗੁਰੂ ਸਾਹਿਬ, ਚਿੱਤਰ ਦੇ ਵਿੱਚ ਦਰਸਾਇਆ ਗਿਆ, ਤੇ ਮਾਤਾ ਸੁੰਦਰ ਕੌਰ ਤੇ ਮਾਤਾ ਸਾਹਿਬ ਕੌਰ ਜੀ ਭਾਈ ਮਾਨਾ ਮਨੀ ਸਿੰਘ ਜੀ ਨਾਲ ਦਿੱਲੀ ਤੋਂ ਇੱਥੇ ਆਈਆਂ ਸਨ। ਮਾਤਾਵਾਂ ਗੁਰੂ ਸਾਹਿਬ ਜੀ ਅੱਗੇ ਹੱਥ ਜੋੜ ਕੇ ਖੜ੍ਹੀਆਂ ਹਨ ਅਤੇ ਗੁਰੂ ਸਾਹਿਬ ਜੀ ਤੋਂ ਸਾਹਿਬਜ਼ਾਦਿਆਂ, ਮਾਤਾ ਗੁਜਰੀ ਜੀ ਅਤੇ ਸਿੰਘਾਂ ਬਾਰੇ ਪੁੱਛਦੀਆਂ ਹਨ, ਕਿਉਂਕਿ ਸਾਹਿਬਜ਼ਾਦੇ ਤੁਹਾਨੂੰ ਇਤਿਹਾਸ ਪਤਾ ਹੈ ਸਾਰਿਆਂ ਨੂੰ ਨਾ, ਸ਼ਹੀਦ ਹੋ ਗਏ ਸੀ ਉੱਥੇ। ਤੇ ਗੁਰੂ ਗੋਬਿੰਦ ਸਿੰਘ ਜੀ ਮਾਤਾਵਾਂ ਦੀ ਗੱਲ ਸੁਣ ਕੇ ਭਰੇ ਦੀਵਾਨ ਵਿੱਚ ਸੰਗਤਾਂ ਵੱਲ ਹੱਥ ਨਾਲ ਇਸ਼ਾਰਾ ਕਰਕੇ ਫਰਮਾਉਂਦੇ ਹਨ ਕਿ ਇਨ ਪੁੱਤਰਨ ਕੇ ਸੀਸ ਪੈ ਵਾਰ ਦੀਏ ਸੁਤ ਚਾਰ, ਚਾਰ ਮੋਏ ਤੋ ਕਿਆ ਭਇਆ ਜੀਵਤ ਕਈ ਹਜ਼ਾਰ। ਜਿੰਨੇ ਸਿੰਘ ਬੈਠੇ ਉਹਨਾਂ ਵੱਲ ਹੱਥ ਕਰਕੇ ਉਹਨਾਂ ਨੇ ਸ਼ਬਦ ਉਚਾਰਨ ਕੀਤਾ ਸੀਗਾ। ਅਗਲੇ ਚਿੱਤਰ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਨੂੰ ਲਿਖਵਾਉਣ ਦੀ ਤਿਆਰੀ ਲਈ ਕੋਈ ਸਿੰਘ ਸਿਆਹੀ ਤਿਆਰ ਕਰ ਰਿਹਾ ਹੈ ਤੇ ਕੋਈ ਸਿੰਘ ਕਲਮਾਂ ਘੜ ਰਿਹਾ ਹੈ, ਕੋਈ ਕਾਗਜ਼ ਲੈ ਕੇ ਆ ਰਿਹਾ ਹੈ। ਇਹ ਸਾਰਾ ਕਾਰਜ ਬਾਬਾ ਦੀਪ ਸਿੰਘ ਜੀ ਦੀ ਅਗਵਾਈ ਵਿੱਚ ਹੋ ਰਿਹਾ ਹੈ। ਇਹ ਸਥਾਨ ਛੱਪੜੀ ਦੇ ਨੇੜੇ ਹੈ ਤੇ ਉਸ ਦੇ ਆਸੇ-ਪਾਸੇ ਬਾਂਸੀ ਉੱਗੀ ਹੋਈ ਹੈ। ਦੇਖ ਰਹੇ ਹੋ ਤੁਸੀਂ ਚਿੱਤਰ ਦੇ ਵਿੱਚ ਜੀ, ਕਿਉਂਕਿ ਪਹਿਲਾਂ ਜਦੋਂ ਸਰੂਪ ਲਿਖੇ ਜਾਂਦੇ ਸੀ ਉਹ ਹੱਥ ਨਾਲ, ਕਲਮ ਨਾਲ ਤੇ ਸਿਆਹੀ ਨਾਲ ਲਿਖੇ ਜਾਂਦੇ ਸੀਗੇ। ਗੁਰੂ ਗੋਬਿੰਦ ਸਿੰਘ ਜੀ ਨੇ ਇੱਥੇ ਬਾਬਾ ਦੀਪ ਸਿੰਘ ਜੀ ਦੀ ਹਾਜ਼ਰੀ ਦੇ ਵਿੱਚ ਇਹ ਜਿਹੜਾ ਕੰਮ ਹੋ ਰਿਹਾ, ਅਗਵਾਈ ਦੇ ਵਿੱਚ ਹੋ ਰਿਹਾ। ਅੱਗੇ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਲਿਖਾਈ ਵਾਸਤੇ ਇੱਕ ਬਹੁਤ ਸੁੰਦਰ ਸ਼ਮਿਆਨਾ ਲਗਾਇਆ ਗਿਆ ਹੈ।
ਇਸ ਸ਼ਮਿਆਨੇ ਦੇ ਅੰਦਰ ਗੁਰੂ ਗੋਬਿੰਦ ਸਿੰਘ ਜੀ ਭਾਈ ਮਨੀ ਸਿੰਘ ਜੀ ਤੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਲਿਖਵਾ ਰਹੇ ਹਨ। ਬਾਬਾ ਦੀਪ ਸਿੰਘ ਜੀ ਪੂਰੀ ਰਖਵਾਲੀ ਦਾ ਪ੍ਰਬੰਧ ਕਰ ਰਹੇ ਹਨ। ਦੇਖ ਰਹੇ ਹੋ ਜੀ ਚਿੱਤਰ ਦੇ ਵਿੱਚ। ਅਗਲੇ ਚਿੱਤਰ ਦੇ ਵਿੱਚ ਹੈ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸੰਪੂਰਨਤਾ ਉਪਰੰਤ ਗੁਰੂ ਗੋਬਿੰਦ ਸਿੰਘ ਜੀ ਨੇ ਕਲਮਾਂ ਅਤੇ ਸਿਆਹੀ ਛੱਪੜੀ ਵਿੱਚ ਪਾ ਕੇ ਗੁਰੂ ਕਾਂਸੀ ਦਾ ਵਰ ਦਿੱਤਾ, ਜਿੱਥੇ ਗੁਰਦੁਆਰਾ ਲਿਖਣਸਰ ਸਾਹਿਬ ਬਣਿਆ ਹੋਇਆ ਹੈ। ਨਾਲ ਹੀ ਜਦੋਂ ਆਪਾਂ ਇੱਧਰ ਆਉਂਦੇ ਹਾਂ ਤਖਤ ਦਮਦਮਾ ਸਾਹਿਬ ਤੇ ਮੇਨ ਐਂਟਰੀ ਦੇ ਨਾਲ ਗੁਰਦੁਆਰਾ ਲਿਖਣਸਰ ਸਾਹਿਬ ਹੈ ਜੀ, ਜਿੱਥੇ ਵਰ ਦਿੱਤਾ ਸੀ, ਗੁਰੂ ਕਾਂਸ਼ੀ ਦਾ ਵਰ ਦਿੱਤਾ ਕਿ ਜਿਹੜਾ ਵੀ ਉੱਥੇ ਬੱਚਾ ਪੈਂਤੀ ਲਿਖੇਗਾ ਜਾਂ ਕੋਈ ਵੀ ਪੈਂਤੀ ਲਿਖਦਾ ਤੇ ਉਹਦੀ ਬੁੱਧੀ ਜਿਹੜੀ ਤੇ ਉਹਦੀ ਕਲਮ ਉਹ ਚੱਲ ਪੈਂਦੀ ਹੈ। ਅੱਗੇ ਆ ਜੀ ਤਲਵੰਡੀ ਸਾਬੋ ਦਮਦਮਾ ਸਾਹਿਬ ਦੇ ਅਸਥਾਨ ਉੱਤੇ ਦੀਵਾਨ ਸਜਿਆ ਹੋਇਆ ਹੈ। ਗੁਰੂ ਕੀਆਂ ਸੰਗਤਾਂ ਬੈਠੀਆਂ ਹਨ। ਇੱਕ ਸਿੱਖ ਬੰਦੂਕ ਫੜੀ ਦੀਵਾਨ ਵਿੱਚ ਆਉਂਦਾ ਹੈ ਅਤੇ ਉਹ ਬੰਦੂਕ ਗੁਰੂ ਕਲਗੀਧਰ ਜੀ ਨੂੰ ਭੇਂਟ ਕਰਦਾ ਹੈ। ਅਗਲੇ ਚਿੱਤਰ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਉਸ ਬੰਦੂਕ ਨੂੰ ਫੜ ਕੇ ਭਾਈ ਡੱਲ ਸਿੰਘ ਨਾਲ ਗੱਲ ਕਰਦੇ ਹਨ ਅਤੇ ਬੰਦੂਕ ਦੀ ਪਰਖ ਕਰਨ ਲਈ ਆਪਣੇ ਕਿਸੇ ਜਵਾਨ ਨੂੰ ਬੁਲਾਉਣ ਲਈ ਕਹਿੰਦੇ ਹਨ, ਤਾਂ ਬਾਬਾ ਵੀਰ ਸਿੰਘ ਅਤੇ ਬਾਬਾ ਧੀਰ ਸਿੰਘ ਭੱਜੇ ਆਉਂਦੇ ਹਨ ਤੇ ਇੱਕ ਦੂਜੇ ਤੋਂ ਮੂਹਰੇ ਖੜ੍ਹੇ ਹੋਣ ਦੀ ਕੋਸ਼ਿਸ਼ ਕਰਦੇ ਹਨ ਕਿ ਸਾਡੇ 'ਤੇ ਇਹਦੀ ਪਰਖ ਕਰੋ ਇਸ ਬੰਦੂਕ ਦੀ, ਜਿਹੜੀ ਬੰਦੂਕ ਕਿਸੇ ਸਿੱਖ ਨੇ ਭੇਂਟ ਕੀਤੀ ਸੀ ਗੁਰੂ ਸਾਹਿਬ ਨੂੰ। ਗੁਰੂ ਗੋਬਿੰਦ ਸਿੰਘ ਜੀ ਦੀ ਹਾਜ਼ਰੀ ਵਿੱਚ ਸਤਾਰਾਂ ਸੌ ਛੇ ਈਸਵੀ ਵਿਸਾਖੀ ਬੜੀ ਸ਼ਰਧਾ ਅਤੇ ਉਤਸ਼ਾਹ ਨਾਲ ਮਨਾਈ ਗਈ ਸੀ। ਇਹ ਉਸ ਚਿੱਤਰ ਜਿਹੜੀ ਵਿਸਾਖੀ ਮਨਾਈ ਉਹਦਾ ਚਿੱਤਰ ਬਣਾਇਆ ਗਿਆ ਜੀ। ਅੱਗੇ ਜੀ ਜਦੋਂ ਸੰਗਤਾਂ ਨੂੰ ਪਤਾ ਲੱਗਦਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਤਲਵੰਡੀ ਸਾਬੋ ਹਨ, ਤਾਂ ਸੰਗਤਾਂ ਤਲਵੰਡੀ ਸਾਬੋ ਵੱਡੀ ਗਿਣਤੀ ਵਿੱਚ ਆਉਂਦੀਆਂ ਹਨ। ਗੁਰੂ ਪਾਤਸ਼ਾਹ ਦੀਵਾਨ ਲਾਉਂਦੇ ਹਨ। ਕੋਈ ਸਿੰਘ ਘੋੜਸਵਾਰੀ ਕਰ ਰਿਹਾ, ਕੁਝ ਸਿੰਘ ਗੱਤਕਾ ਖੇਡ ਰਹੇ ਹਨ ਅਤੇ ਕੁਝ ਸਿੰਘ ਆਪਣੇ ਸ਼ਾਸਤਰ ਸਾਫ਼ ਕਰ ਰਹੇ ਹਨ। ਚਿੱਤਰ ਦੇ ਵਿੱਚ ਤੁਸੀਂ ਦੇਖ ਰਹੇ ਹੋ ਜੀ। ਅੱਗੇ ਜੀ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੇ ਬੀੜ ਲਿਖਵਾਈ ਜਾ ਰਹੀ ਸੀ ਤਾਂ ਸਿੰਘਾਂ ਨੇ ਗੁਰੂ ਪਾਤਸ਼ਾਹ ਨੂੰ ਬੇਨਤੀ ਕੀਤੀ ਕਿ ਸਾਨੂੰ ਅਰਥ ਕਰਕੇ ਦੱਸੋ। ਉਸ ਸਮੇਂ ਅੰਮ੍ਰਿਤ ਵੇਲੇ ਜੋ ਲਿਖਾਈ ਹੁੰਦੀ ਸੀ, ਗੁਰੂ ਸਾਹਿਬ ਸ਼ਾਮ ਨੂੰ ਲਿਖੀ ਬਾਣੀ ਦੀ ਕਥਾ ਸੁਣਾਉਂਦੇ ਸੀ। ਸੰਗਤਾਂ ਪਿਆਰ ਨਾਲ ਕਥਾ ਸੁਣਦੀਆਂ। ਜਿਨ੍ਹਾਂ ਹੜਤਾਲੀ ਗੁਰਮੁਖਾਂ ਨੇ ਆਦਿ ਤੋਂ ਅੰਤ ਤੱਕ ਕਥਾ ਸਰਵਣ ਕੀਤੀ, ਉਹਨਾਂ ਨੂੰ ਗੁਰੂ ਜੀ ਨੇ ਬ੍ਰਹਮ ਗਿਆਨੀ ਪਦਵੀ ਨਾਲ ਸਨਮਾਨਿਆ। ਜਿਨ੍ਹਾਂ ਹੜਤਾਲੀ ਗੁਰਮੁਖਾਂ ਨੇ ਸ਼ੁਰੂ ਤੋਂ ਲੈ ਕੇ ਆਦਿ ਤੋਂ ਅੰਤ ਤੱਕ ਕਥਾ ਸਰਵਣ ਕੀਤੀ ਸੀਗੀ, ਉਹਨਾਂ ਨੂੰ ਬ੍ਰਹਮ ਗਿਆਨੀ ਦੀ ਪਦਵੀ ਨਾਲ ਸਨਮਾਨਿਆ ਸੀ। ਤੇ ਇਹ ਲਾਸਟ ਦੇ ਵਿੱਚ ਮੌਜੂਦਾ ਵਿਸਾਖੀ ਜੋ ਅੱਜ ਕੱਲ੍ਹ ਮਨਾਈ ਜਾਂਦੀ ਹੈ ਉਹਦਾ ਚਿੱਤਰ ਹੈ ਜੀ। ਇਹ ਤਖਤ ਸ੍ਰੀ ਦਮਦਮਾ ਸਾਹਿਬ ਦੀ ਇਮਾਰਤ ਇਸ ਚਿੱਤਰ ਦੇ ਵਿੱਚ ਦਿਖਾਈ ਗਈ ਹੈ ਜੀ।